ਸਤਿ ਸ੍ਰੀ ਅਕਾਲ ਮਿੱਤਰੋ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ? ਠੀਕ ਠਾਕ ਹੀ ਚਾਹੀਦਾ, ਉਮੀਦ ਕਰਦਾ ਠੀਕ ਹੀ ਹੋਵੋਗੇ ਸਾਰੇ। ਉਹ ਜੀ ਮਾੜੀ ਮਾੜੀ ਸਨੋ ਜੀ ਪਈ ਜਾਂਦੀ ਆ ਤੇ ਬਰੱਸ਼ ਬੁਰਸ਼ ਕਰਿਆ ਦਾ ਅੰਦਰ ਆਪਣੇ। ਮੈਕਡੋਨਲਡ ਪਤੰਦਰਾਂ ਨੇ ਖੋਲ੍ਹਿਆ ਨਹੀਂ, ਕਹਿੰਦੇ ਹਲੇ 6 ਵਜੇ ਖੋਲ੍ਹਣਾ। ਮੈਂ ਕਿਹਾ ਤੂੰ 9 ਵਜੇ ਖੋਲ੍ਹਿਓ, 6 ਵਜੇ ਕਾਹਨੂੰ ਖੋਲ੍ਹਣਾ ਹਨਾ। 5 ਵਜੇ ਆ ਤੇ ਖੋਲ੍ਹਿਆ ਹੀ ਨਹੀਂ ਹਲੇ। ਆਏ ਸਨੋ ਦੇ ਦਾਣੇ ਆ ਡਿੱਗੀ ਜਾਂਦੇ। ਗੱਡੀ ਦੀ ਸੈਲਫ ਮਾਰ ਗਏ ਸੀ ਆਪਾਂ। ਆਹ ਕਰਦੇ ਆ ਟਾਇਰ ਟੱਪਾ ਚੈੱਕ ਤੇ ਚੱਲੀਏ ਫਿਰ। ਕੌਫੀ ਫਿਰ ਗਾਂਹ ਤੋਂ ਚਾਹ ਚੱਕ ਲਵਾਂਗੇ ਢਾਬੇ ਤੋਂ, ਗਾਂਹ ਢਾਬਾ ਹੋਣਾ। ਮਸਾਂ ਵੀਰੋ ਵੈਦਰ ਸਹੀ ਹੋਇਆ, ਪਿੱਛੇ ਬਹੁਤ ਵੈਦਰ ਬੈਡ ਸੀਗਾ, ਸਨੋ ਕਾਫੀ ਜ਼ਿਆਦਾ ਹੀ ਪਈ ਜਾਂਦੀ ਸੀਗੀ। ਸਾਰਾ ਟਰੇਲਰ ਟਰੂਲਰ ਭਰ ਗਿਆ ਹੋਣਾ ਪਿੱਛੇ ਪੂਰਾ ਹੈ ਨਾ। ਜਾ ਕੇ ਦੇਖਦੇ ਹਾਂ, ਹੁਣ ਥੋੜਾ ਹੀ ਰਹਿ ਗਿਆ ਆਪਣਾ ਪੰਪ ਜਾਂ ਸਪੀਡੀ ਸਾਈਕਲ ਆ, ਸਪੀਡੀ ਸਾਈਕਲ ਦੇ ਪੰਪ ਤੇ ਜਾ ਕੇ ਉੱਥੇ ਘੁੱਟ ਚਾਹ ਦਾ ਚੱਕਦੇ ਆ, ਨਾਲੇ ਪਰੌਂਠਾ ਪਰੂਠਾ ਚੱਕ ਲੈਂਦੇ ਆ ਉੱਥੋਂ। ਮੈਕਡੋਨਲਡ ਸਵੇਰੇ ਬੰਦ ਨਿਕਲਿਆ, ਉਹ ਕਹਿੰਦੇ 6 ਵਜੇ ਖੁੱਲ੍ਹਣਾ ਆ। ਉੱਥੋਂ ਹੀ ਜਾ ਕੇ ਪਰੌਂਠਾ ਪਰੂਠਾ ਛਕਦੇ ਆ। ਮੈਂ ਕਿਹਾ ਨਾਲੇ ਚਾਹ ਚੱਕ ਲੈਂਦੇ ਕਰੜੀ ਜੀ, ਕਹਿੰਦੇ ਚਾਹ ਭਾਈ ਕਰੜੀ ਬਣਾਉਂਦਾ, ਵਧੀਆ ਬਣਾਉਂਦਾ, ਸੁਣਿਆ ਹੀ ਆ, ਬਾਕੀ ਪਤਾ ਨਹੀਂ। ਚਾਹ ਕਹਿੰਦੇ ਕੰਡੇ ਵਾਲੀ ਬਣਾ ਦਿੰਦਾ ਆ, ਸਾਰਾ ਕੁਝ ਮਿਲ ਜਾਂਦਾ ਕਹਿੰਦੇ। ਬਾਕੀ ਦੇਖਦੇ ਆ ਕੀ ਹਿਸਾਬ ਕਿਤਾਬ ਆ। ਢਿੱਲੋਂ ਆ ਮੈਨੂੰ ਹਾਈਵੇ I-15 ਤੇ ਪੈ ਜਾਂਦਾ ਉਹ ਪੰਪ ਜਿਹਾ, ਛੋਟਾ ਜਿਹਾ ਪੰਪ ਆ ਸ਼ੈਵਰਨ ਦਾ। ਕੋਈ ਬੰਦੇ ਕਹਿੰਦੇ ਕੈਨੇਡਾ ਦੇ ਮੂਵ ਹੋਏ ਹੋਏ ਆ। ਦੇਖਦੇ ਆ ਕਰਕੇ ਟਰਾਈ ਫੂਡ ਉਹਨਾਂ ਦਾ ਕਿੱਦਾਂ ਹਿਸਾਬ ਕਿਤਾਬ ਜਿਹਾ। ਬਾਕੀ ਮੈਨੂੰ ਲੱਗਦਾ 11, 11:15 ਵਜੇ ਉੱਥੇ ਹੀ ਪਹੁੰਚ ਜਾਵਾਂਗੇ, ਇੱਥੇ ਲਾਉਣਾ ਲੋਡ ਹਨਾ। ਦੱਬੀ ਚੱਲਦੇ ਆ। ਕਰੂਜ਼ ਲਾ ਲਿਆ ਹੁਣ ਤਾਂ, ਰੋਡਾਂ ਸੁੱਕੀਆਂ ਪਈਆਂ ਆ, ਮਗਰੇ ਜ਼ਿਆਦਾ ਕੰਮ ਖਰਾਬ ਸੀਗਾ। ਬੱਦਲਵਾਈ ਹਲੇ ਹੋਈ ਆ ਥੋੜੀ ਥੋੜੀ, ਦਿਨ ਜਿਹਾ ਬਸ ਹੁਣ ਚੜੀ ਜਾਂਦਾ ਲੋ ਜੀ। ਲੋ ਨਾਲ ਵੀ ਕਾਫੀ ਫਰਕ ਪੈ ਜਾਂਦਾ ਨਾ, ਤੁਹਾਨੂੰ ਰੋਡ ਦਾ ਪਤਾ ਲੱਗ ਪੈਂਦਾ। ਰਾਤ ਨੂੰ ਥੋੜਾ ਜੱਜਮੈਂਟ ਕਰਨੀ ਔਖੀ ਹੋ ਜਾਂਦੀ ਆ ਹਨਾ। ਰੋਡ ਪੜ੍ਹਨੇ ਔਖੇ ਹੋ ਜਾਂਦੇ ਵੀ ਸਲਿੱਪਰੀ ਆ ਜਾਂ ਕਿੱਦਾਂ ਆ ਹਨਾ, ਤੇ ਆਪੇ ਹੀ ਨਾ ਬੰਦੇ ਨੂੰ ਤੁਰਨਾ ਪੈਂਦਾ, ਆਈਡੀਆ ਲਾਉਣਾ ਪੈਂਦਾ। ਚਲੋ, ਉੱਥੇ ਲਾਉਣੇ ਮਿੱਤਰੋ ਸਟਾਪ ਜਾ ਕੇ ਤੇ ਮਿਲਦੇ ਆ। ਲਓ ਜੀ ਮਿੱਤਰੋ, ਢਾਬਾ ਆ ਗਿਆ ਆਪਣਾ, 56 ਨੰਬਰ ਹੈ ਜਿਹੜਾ I-15 ਤੇ ਦੂਜਾ ਮੋਂਟਾਨਾ ਦੇ ਵਿੱਚ। 56 ਨੰਬਰ ਐਗਜ਼ਿਟ ਆ ਗਿਆ ਆਪਣਾ ਤੇ ਬਸ ਕੱਢਦੇ ਆ ਇੱਥੋਂ। ਪਰੌਂਠੇ ਆਰਡਰ ਕਰਤੇ ਆ, ਚੱਕਦੇ ਆ ਪਰੌਂਠੇ ਤੇ ਘੁੱਟ ਚਾਹ ਦਾ ਤੇ ਦੱਬੀ ਚੱਲਾਂਗੇ।
ਲਾਈਟਾਂ ਭਰ ਗਈਆਂ ਥੋੜ੍ਹੀਆਂ ਥੋੜ੍ਹੀਆਂ ਮਿੱਤਰੋ, ਕਰੀਏ ਇਹਨਾਂ ਨੂੰ ਸਾਫ਼। ਲਓ ਜੀ, ਲਾਈਟਾਂ ਕਰਤੀਆਂ ਸਾਫ਼। ਲਓ ਜੀ, ਬਾਈਆਂ ਨੇ ਪਰੌਂਠੇ ਪੂਣੇ ਐ ਮੱਖਣ ਮੁੱਖਣ ਪਾ ਕੇ ਦਿੱਤਾ ਪੂਰਾ। ਚਾਹ ਵੀ ਕਰੜੀ ਆ ਪੂਰੀ ਐਨ। ਸਪੀਡੀ ਸਿੰਘ ਦਾ ਢਾਬਾ ਇਹ ਮੋਂਟਾਨਾ ਦੇ ਵਿੱਚ, ਐਗਜ਼ਿਟ ਨੰਬਰ 56, 56 ਨੰਬਰ, I-15 Montana. Dillon, Dhillon ਪੈ ਜਾਂਦਾ ਸ਼ਹਿਰ 'ਚ ਆਪਣੇ। ਐਚ ਪਾਈ ਹੁੰਦੀ ਫਿਰ ਢਿੱਲੋਂ ਬਣ ਜਾਣਾ ਸੀ ਨਾ, ਢਿੱਲੋਂ ਬਣਦਾ ਹੁਣ। ਹਾਂਜੀ ਮਿੱਤਰੋ, ਕਿੱਦਾਂ ਜੀ? ਟਾਈਮ ਹੋ ਗਿਆ, ਕਿੱਥੇ ਗਿਆ, 11:15। ਟੈਂਪਰੇਚਰ -4, ਫੀਲ ਲਾਈਕ 12। ਨਹੀਂ, 4 ਹੀ ਆ ਤਾਂ। ਬੈਲਟਾਂ ਬੁਲਟਾਂ ਖੋਲ੍ਹਤੀਆਂ, ਵਾ ਇਹਨਾਂ ਦੀ ਟਰਨ ਆ ਹੁਣ, ਲਾਉਣਗੇ ਲੋਡ। ਉਹ ਖੜੀਆਂ ਫੋਰਕਲਿਫਟ ਆਈਆਂ, ਅੰਦਰ ਜਾ ਕੇ ਨੇ ਵਾਸ਼ਰੂਮ ਵਗੈਰਾ। ਪਰੌਂਠੇ ਯਾਰ ਬਾਹਲੇ ਹੈਵੀ ਸੀਗੇ ਤੇ ਸਵਾਦ ਵੀ ਬਹੁਤ ਸੀਗੇ ਪਰੌਂਠੇ ਵੀ, ਤੇ ਚਾਹ ਵੀ ਪੂਰੀ ਘੈਂਟ ਸੀ ਐਨ। ਬਾਹਲਾ ਸਿਰੇ ਵਾਲਾ ਕੰਮ ਸੀ। ਮੱਖਣ ਮੁੱਖਣ, ਅੰਬ ਦਾ, ਗਾਜਰਾਂ ਦਾ ਅਚਾਰ ਭਾਈਆਂ ਨੇ ਰੱਖ ਕੇ ਦਿੱਤਾ ਸੀ ਪੂਰਾ ਵਧੀਆ ਹਨਾ, ਪੂਰਾ ਘੈਂਟ ਕੰਮ ਸੀਗਾ। ਲਓ ਜੀ, ਚੋਬਰੋ ਕਰੀ ਜਾਂਦੇ ਆ ਲੋਡ। 24-24 ਫੁੱਟਾ ਕਹਿੰਦੇ ਲੋਡ ਬਣਾ ਦੇਣਾ, ਤੇ ਮੈਂ ਕਿਹਾ ਮੂਹਰੇ 32 ਫੁੱਟਾ ਬਣਾ ਦਿਓ, ਮਗਰ ਆਪਣੇ ਘੱਟ ਰੱਖ ਦਿਓ। ਕਹਿੰਦੇ ਨਹੀਂ, 24-24 ਫੁੱਟਾ ਹੀ ਬਣਾਉਣਾ। ਮੈਂ ਕਿਹਾ ਚਲੋ ਮਰਜ਼ੀ ਤੁਹਾਡੀ। ਲੋਡ ਤਾਂ ਬਹੁਤ ਲਾਈਟ ਆਪਣੇ, ਉਹ ਜਿਹੜੀ ਫੋਮ ਜੀ ਅੱਗੇ ਇੱਕ ਵਾਰੀ ਲੈ ਕੇ ਗਿਆ ਸੀ ਆਪਣੇ, ਦੋ ਕੁ ਵੀਕਾਂ ਹੋ ਗਈਆਂ। ਤੇ ਬੈਲਟਾਂ ਕਹਿੰਦਾ ਇੱਕ ਇੱਕ ਪੈਕੇਜ ਤੇ ਤਿੰਨ ਤਿੰਨ ਪਾਉਣੀਆਂ, ਰਿਕੁਆਇਰਮੈਂਟ ਆ ਸਾਡੀ। ਉਹ ਐਡਾ ਪੇਪਰ ਜਿਹਾ ਦੇ ਦਿੱਤਾ ਉਹਦੇ। ਕੀ ਕਰ ਲਿਖੀ ਬੈਠੇ ਪਤੰਦਰ, ਇੰਨੇ ਰੂਲ ਬਣਾਏ ਆ ਕਹਿੰਦੇ ਹੈਂ।
ਚਲੋ ਕੋਈ ਨਹੀਂ, ਚੱਕਦੇ ਆ ਲੋਡ ਤੇ ਬਾਹਰ ਜਾ ਕੇ ਵੀਡੀਓ ਲਾਉਂਗਾ ਉਹਦੇ, ਕਿਉਂਕਿ ਇੱਥੇ ਕਹਿੰਦਾ ਵੀਡੀਓ ਨਹੀਂ ਬਣਾ ਸਕਦਾ ਤੂੰ, ਮਤਲਬ ਉਦਾਂ ਹੀ ਫੋਨ ਹੀ ਨਹੀਂ ਯੂਜ਼ ਕਰ ਸਕਦੇ ਕਹਿੰਦੇ।
ਚੱਕ ਲਿਆ ਮਿੱਤਰੋ ਲੋਡ ਤੇ ਪਾ ਤਾ ਗੇਅਰ, ਹਨੇਰਾ ਹੋ ਗਿਆ ਆਪਾਂ ਨੂੰ ਤੇ ਉੱਥੇ ਹੀ ਆਪਣੀ ਬੁੱਕ ਪਹੁੰਚ ਜਾਣੀ, 1-2 ਮਿੰਟ ਬਚਣਗੇ ਜਾ ਕੇ ਜਾਂ 5 ਵੱਜਣਗੇ ਵੱਧ ਤੋਂ ਵੱਧ ਬੁੱਕ ਦੇ ਵਿੱਚ, ਹਨਾ। ਤੇ ਉੱਥੇ ਸਲੀਪ ਪਾ ਲਵਾਂਗੇ ਤੇ ਉੱਥੋਂ ਸਵੇਰੇ 10 ਘੰਟਿਆਂ ਬਾਅਦ ਮਾਰ ਦੇਵਾਂਗੇ ਗੇਅਰ। ਤੇ ਨਾਲੇ ਉੱਥੋਂ ਸਵੇਰੇ ਚਾਹ ਚੂਹ ਚੱਕ ਲਵਾਂਗੇ। ਉੱਦਾਂ ਇੰਟਰਨੈਟ ਤੇ ਖੁੱਲ੍ਹੇ ਆ 7 ਵਜੇ ਤੋਂ, ਪਰ ਉੱਦਾਂ ਬਾਈ ਕਹਿੰਦਾ 5 ਵਜੇ ਖੁੱਲ੍ਹ ਜਾਣੇ ਆ। ਚੱਲ ਪੈਂਦੇ ਜਾ ਕੇ।
ਲਓ ਜੀ ਮਿੱਤਰੋ, ਪਹੁੰਚ ਗਏ ਪੰਪ ਤੇ ਆਪਾਂ। ਲਾਤੀ ਹੈ ਗੱਡੀ ਇੱਥੇ ਸਾਈਡ ਤੇ। ਅੰਦਰ ਗੇੜਾ ਗੂੜਾ ਕੱਢ ਕੇ ਆਈਏ, ਪੁੱਛੀਏ ਬਾਈਆਂ ਨੂੰ ਕਿੰਨੇ ਕੁ ਵਜੇ ਖੁੱਲ੍ਹਣਾ ਸਵੇਰੇ। ਘੁੱਟ ਚਾਹ ਦਾ ਚੱਕ ਲਵਾਂਗੇ, ਨਾਲੇ ਮੈਨੀਫੈਸਟ ਕਢਾਉਣਾ। ਲੱਗੇ ਪਏ ਆ, ਕਾਫੀ ਟਰੱਕ ਲੱਗ ਜਾਂਦੇ ਉੱਦਾਂ ਇਹਨਾਂ ਦੇ ਵੀ। ਆਓ ਵੀ ਮਿੱਤਰੋ, ਵੱਜ ਗਿਆ ਅਲਾਰਮ, ਹੋ ਗਈ ਸਵੇਰ। ਉੱਠੇ ਯਾਰ, ਬਾਹਰ ਨਿਕਲਣਾ ਬੜਾ ਔਖਾ ਇੰਨੀ ਠੰਡ ਜੇ। ਬਾਹਰ 13-14 ਮਾਈਨਸ ਆ, ਹੀਟ ਲੱਗੀ ਹੋਈ ਆ ਆਪਣੀ, ਟਰੱਕ ਬੰਦ ਆ। ਉਹ ਉੱਠਦੇ ਆ ਹੁਣ, ਮਾਰਦੇ ਆ ਸੈਲਫ ਸੁਲਫ ਤੇ। ਲਓ ਜੀ ਮਿੱਤਰੋ, ਸੈਲਫ ਮਾਰਤੀ ਆ ਗੱਡੀ ਦੀ। ਉਹ ਸੱਚ ਇੱਕ ਹੋਰ ਲਾਈਟਾਂ ਜਗਾਉਣੀਆਂ ਯਾਰ, ਉਹ ਦਿਖਾਈਆਂ ਨਹੀਂ ਕਦੇ, ਤੁਹਾਨੂੰ ਦਿਖਾਉਣਾ ਇੱਕ ਮਿੰਟ। ਉਹ ਵਿੱਚ ਉਹ ਚੱਲਦੇ ਆ ਫਿਰ, ਸੈੱਟ ਜਿਹਾ ਕਰਨ ਵਾਲੀਆਂ ਬਾਹਲੀਆਂ ਆਉਂਦੀਆਂ ਨਹੀਂ ਹਨਾ। ਪੁਲਿਸ ਵਾਲੀਆਂ ਉਹ ਨੀਲੀਆਂ ਲਾਈਟਾਂ ਕਰਕੇ ਵਿਊ ਘੱਟ ਆ ਉੱਦਾਂ ਹਨਾ, ਜੋ ਵਿਛਾਈਆਂ ਹੁੰਦੀਆਂ ਫੇਰ ਪੂਰੀਆਂ ਵਧੀਆ ਲੱਗਦੀਆਂ।
ਆਹ ਇੱਥੇ ਉੱਧਰੋਂ ਪਰੌਂਠਾ ਪਰੌਂਠਾ ਖਾ ਲਿਆ, ਚਾਹ ਪੀ ਜਾਂਦੇ, ਚਾਹ ਹਲੇ ਬਾਹਲੀ ਗਰਮ ਆ ਕਿਉਂਕਿ ਉਹ ਦੂਜਾ ਕੱਪ ਜਿਹੜਾ ਕਾਸਕੋ ਚੋਂ ਲਿਆਂਦਾ ਸੀ, ਉਹ 'ਚ ਚਾਹ ਪਵਾ ਲਈ ਆਪਾਂ, ਰੀਫਿਲ ਕਰਾ ਲਿਆ ਸੀਗਾ ਤੇ ਉਹ 'ਚ ਚਾਹ ਗਰਮ ਬਹੁਤ ਰਹਿੰਦੀ ਆ, ਆਪਣੇ ਘੰਟਾ 2 ਘੰਟੇ ਕੱਢ ਜਾਂਦੀ ਆ ਹਨਾ। ਬਾਕੀ ਦੱਬੀ ਜਾਂਦੇ ਆ I-15 ਤੇ, ਬਿਊਟ ਤੋਂ ਪਿੱਛੇ ਆ ਤੇ ਬਿਊਟ ਆਉਣ ਵਾਲਾ ਜਿੱਥੇ ਉਹ ਕਹਿੰਦਾ ਹੁੰਦਾ ਨਹੀਂ ਰੜਿਆਲੇ ਵਾਲਾ, ਕਹਿੰਦਾ ਰੱਬ ਨੇ ਦਿਮਾਗ ਕਿੱਡਾ ਦਿੱਤਾ ਪਤੰਦਰਾਂ ਨੂੰ, ਜਿੱਥੇ 90 ਕੱਟਦਾ 15 ਨੂੰ। ਉਹ ਜਗ੍ਹਾ ਤੇ ਪਹੁੰਚਣ ਵਾਲੇ ਆ, ਰਹਿ ਗਿਆ ਆਪਣਾ 10 ਕਿਲੋਮੀਟਰ ਉੱਥੇ। ਤੇ ਬਸ ਜਾਂਦੇ ਆ ਦੱਬੀ ਤੇ ਮੈਨੀਫੈਸਟ ਕਢਾਉਣ ਦਾ ਯਾਰ ਚੇਤਾ ਭੁੱਲ ਗਿਆ। ਹੁਣ ਗਾਂਹ ਜਾ ਕੇ ਕਢਾਉਣਾ ਉੱਥੋਂ ਸ਼ੈਲ ਵੀ, ਤੇ ਨਾਲੇ ਤੇਲ ਪਵਾ ਲੈਂਦੇ ਆ ਤੇ ਨਾਲੇ ਮੈਨੀਫੈਸਟ ਕਢਾ ਲੈਂਦੇ ਆ ਉੱਥੋਂ। ਤੇ ਨਾਲੇ ਮਾੜਾ ਜਿਹਾ ਫੇਰ ਚਾਹ ਚੂਹ ਚੱਕ ਲੈਂਦੇ ਆ ਇੱਕ ਵਾਰੀ ਹਨਾ, ਤੇ ਦੱਬੀ ਜਾਵਾਂਗੇ ਫਿਰ ਹਨਾ। ਤੇ ਆਪਣੇ ਕਸਟਮਰ ਨੂੰ ਵੀ ਲਾ ਕੇ ਦੇਖਦਾ ਘੰਟੀ, ਕੀ ਹਿਸਾਬ ਕਿਤਾਬ ਆ, ਕਿੰਨੇ ਕੁ ਵਜੇ ਤੱਕ ਖੁੱਲ੍ਹੇ ਖਾਲੇ ਆ। ਅੱਜ ਮੈਨੂੰ ਲੱਗਦਾ ਨਹੀਂ ਰਹਿਣਾ ਲੋਡ ਅੱਜ। ਤੇ ਲਾਉਣਾ ਵੀ ਉੱਦਾਂ ਗਾਂਹ ਆਪਾਂ ਥੋੜ੍ਹਾ ਜਿਹਾ ਕੈਲਗਰੀ ਤੋਂ 1.5 ਕੁ ਘੰਟਾ ਰੈੱਡ ਡੀਅਰ ਦੇ ਨਾਲ ਹੀ ਲਾਉਣਾ ਲੋਡ ਹਨਾ। ਕੈਲਗਰੀ ਤੋਂ 1.5 ਕੁ ਘੰਟਾ ਗਾਹਾਂ ਲਾਉਣਾ ਆਪਣੇ ਤੇ ਮਾਰਦੇ ਆ ਘੰਟੀ ਉਹਨਾਂ ਨੂੰ, ਦੇਖਦੇ ਆ ਕੀ ਕਹਿੰਦੇ ਆ। ਨਹੀਂ ਤਾਂ ਚੱਲਦੇ ਆ ਘਰੇ ਤੇ ਸਵੇਰੇ ਘਰੋਂ ਮਾਰੂੰਗਾ ਗੇਅਰ ਤੇ ਕੱਲ੍ਹ ਨੂੰ ਲੋਡ ਲਾਹ ਕੇ ਚੱਕਣਾ ਚੁੱਕਣਾ ਹੋਊਗਾ ਫਿਰ ਉੱਧਰ ਨੂੰ ਦੱਬ ਲਵਾਂਗੇ ਪੱਟੀ। ਤੇ ਚੱਲਦੇ ਆ। ਅੱਜ ਤਾਂ ਵੈਦਰ ਵੂਦਰ ਠੀਕ ਹੀ ਮਿਲਿਆ ਉੱਦਾਂ ਸਾਰੇ ਕਿਤੇ, ਕੱਲ੍ਹ ਹੀ ਸੀਗਾ ਖਰਾਬ ਖਰੂਬ ਹਨਾ। ਆਹ ਕੱਲ੍ਹ ਦੀ ਜਿਹੜੀ ਚਿੱਟੀ ਚਿੱਟੀ ਸਨੋ ਪਈ ਆ ਸਾਈਡਾਂ ਤੇ, ਤੇ ਕੱਲ੍ਹ ਦੀ ਪਈ ਹੋਈ ਆ, ਅੱਜ ਤਾਂ ਸੋ ਫਾਰ ਠੀਕ ਹੀ ਆ। ਸ਼ਾਇਦ ਗਾਂਹ ਮੈਨੂੰ ਲੱਗਦਾ ਮਾੜਾ ਮੋਟਾ ਮਿਲੂਗਾ, ਜੇ ਮਿਲਿਆ ਤਾਂ ਇੱਧਰ ਮਸੂਲੇ ਮਸੂਲੇ ਵੱਲ ਆ। ਬਿਊਟ ਤੋਂ ਗਾਂਹ ਨੂੰ ਕਈ ਵਾਰੀ ਹੋ ਜਾਂਦਾ, ਬਿਊਟ ਵਾਲੀਆਂ ਹਿੱਲਾਂ ਹੁੱਲਾਂ ਕਈ ਵਾਰੀ ਖਰਾਬ ਹੋ ਜਾਂਦੀਆਂ ਸਮ ਟਾਈਮ।
ਬਾਕੀ ਦੇਖੋ ਕੀ ਬਣਦਾ ਆ। ਤੇ ਕੈਲਗਰੀ ਘਰ ਦੇ ਕਹਿੰਦੇ ਕਾਫੀ ਠੰਡ ਸੀਗੀ ਆਪਣੇ, 16-17 ਮਾਈਨਸ ਹੈਗਾ ਅੱਜ। ਇੱਥੇ ਤਾਂ ਹੁਣ ਆਪਣੇ 4.5 ਮਾਈਨਸ ਰਹਿ ਗਿਆ ਆਪਣੇ ਕੋਲੇ। ਤੇ ਬਾਕੀ ਟਾਈਮ ਹੋ ਗਿਆ 7:55 ਅਲਬਰਟਾ ਦੇ। ਏਜੰਟ ਨੰਬਰ 116 ਮਿੱਤਰੋ, ਦੱਬੀ ਚੱਲਦੇ ਹੁਣ। ਮਿੱਤਰੋ, ਚੱਕਰ ਚੱਲਣਾ ਹੋਵੇ ਨਾ, ਇਦਾਂ ਚੱਲਦਾ। ਤੇ ਉਹ ਤੋਂ ਜਦੋਂ ਬਿਊਟ ਆਇਆ ਤਾਂ ਮੈਂ ਪਹਿਲੋਂ ਵੀਡੀਓ ਕਲਿੱਪ ਲਾਇਆ ਸੀ ਨਾ, ਤੇ ਤੁਹਾਨੂੰ ਦੱਸਿਆ ਸੀ ਬਿਊਟ ਆਇਆ ਵੀ ਉਹ ਜਿਹੜਾ ਜਿੱਥੇ ਕਹਿੰਦਾ ਰੰਡਿਆਲੇ ਜਿੱਥੇ 90 ਕੱਟਦਾ 15 ਨੂੰ ਨਾ, ਤੇ ਮੈਂ ਕਿਤੇ ਜ਼ਿਆਦਾ ਹੀ ਰੀਝ ਨਾਲ ਦੇਖਣ ਲੱਗ ਪਿਆ ਨਾ ਵੀ ਕਿਹੜੇ ਹਿਸਾਬ ਨਾਲ ਬਣਾਇਆ। ਤੇ ਉਹ ਐਸੀ ਟਿਕ ਟਿਕੀ ਲੱਗੀ, ਗਾਣੇ ਸੁਣੀ ਜਾਂਦਾ ਤੇ ਕੋਈ ਆਪਣੇ ਉਹ ਪਤਾ ਨਹੀਂ ਕਿੱਧਰ ਤੁਰਿਆ ਫਿਰਦਾ, ਕਿੱਧਰ ਨਹੀਂ, ਹਨਾ। ਤੇ ਟਿਕ ਟਿਕੀ ਜਿਹੀ ਲੱਗੀ ਸੀਗੀ ਤੇ ਉਹਦਾ ਉਦੋਂ ਹੀ ਪਤਾ ਲੱਗਾ, ਮੈਂ ਯਾਰ ਸਾਈਨ 90 ਦੇ ਵਾਲੇ ਆਈ ਜਾਂਦੇ ਵੀ ਚੱਕਰ ਕੀ ਪੈ ਗਿਆ, ਹਨਾ। ਤੇ ਮੈਂ ਪਹਿਲਾਂ ਫੇਰ ਵੀ ਨਹੀਂ ਧਿਆਨ ਨਾਲ ਮਾਰਿਆ, ਹਨਾ। ਤੇ ਉਹ ਐਸੀ ਟਿਕ ਟਿਕੀ ਲੱਗੀ, ਮੈਂ ਕਿਹਾ ਸ਼ਾਇਦ ਬਈ ਸਮ ਟਾਈਮ ਨਾ ਇਦਾਂ ਹੁੰਦਾ ਬਈ ਉਹ ਆਪਣੇ ਪੈਰਲਲ ਹਾਈਵੇ ਚੱਲਦੇ ਹੁੰਦੇ ਦੋਨੇ ਹੀ, ਹਨਾ। ਮੈਂ ਕਿਹਾ ਵੀ ਸ਼ਾਇਦ 90 ਦਾ 15 ਪੈਰਲਲ ਚੱਲਦੇ ਹੋਣਗੇ ਵੀ ਤਾਂ ਵੀ ਸ਼ਾਇਦ ਵਿੱਚ ਵਿੱਚ 90 ਦੇ ਸਾਈਨ ਆਈ ਜਾਂਦੇ, ਹਨਾ। ਫੇਰ ਜਦੋਂ ਅੱਧਾ ਪੌਣਾ ਘੰਟਾ ਹੋ ਗਿਆ ਮੈਨੂੰ ਹਾਈਵੇ ਤੇ, ਮੈਂ ਕਿਹਾ ਯਾਰ ਬਈ ਕੱਲੇ ਹੀ 90 ਦੇ ਸਾਈਨ ਆਈ ਜਾਂਦੇ ਵੀ 15 ਦੇ ਤਾਂ ਆਉਣ ਹੀ ਨਹੀਂ ਡਏ, ਹਨਾ। ਵੀ ਨਹੀਂ ਤਾਂ ਵੀ ਉਹ ਹਾਈਵੇ ਤੇ ਚੱਲਦੇ ਆਪਾਂ, ਸਾਈਡ ਤੇ ਉਹ ਲੱਗੇ ਹੁੰਦੇ ਬੋਰਡ ਜਿਹਾ ਨਾ। ਮੈਂ ਕਿਹਾ I-90 ਲਿਖਿਆ ਕੱਲਾ, ਵੀ I-15 ਤਾਂ ਕਿਤੇ ਵੀ ਨਹੀਂ ਲਿਖਿਆ, ਹਨਾ। ਫੇਰ ਮੈਂ ਜਦੋਂ ਗੂਗਲ ਮੈਪ ਖੋਲ ਕੇ ਦੇਖਿਆ, ਮੈਂ ਤੁਹਾਡਾ ਭਲਾ ਹੋ ਜੇ, ਮੈਂ ਤਾਂ ਡੀਅਰ ਲੌਜ ਆ ਗਿਆ। ਮੈਂ ਕਿਹਾ ਗਾਣਾ ਇਹ ਕੈਲਗਰੀ ਨੂੰ ਗੱਡੀ ਸਿਆਟਲ ਵੱਲ ਨੂੰ ਪਾਤੀ। ਤੇ ਉਹ ਕੁਦਰਤੀ ਡੀਅਰ ਲੌਜ ਲੰਘ ਕੇ ਨਾ ਉਹ ਹਾਈਵੇ US 12 ਤੇ ਨਿਕਲਦਾ ਆ ਤੇ ਉਹ ਫੇਰ ਚੜ੍ਹ ਕੇ ਆਪਣੇ ਗਾਂਹ 15 ਤੇ ਰਲ ਜਾਂਦਾ ਆ। ਤੇ ਹੁਣ ਉਹ US 12 ਤੇ ਦੁਬਾਰਾ ਪਿਆ ਆ ਤੇ ਇੱਧਰ ਹੀ 10-15 ਮਿੰਟ ਦਾ ਹੀ ਫਰਕ ਪੈਣਾ, ਬਾਹਲਾ ਨਹੀਂ ਪੈਣਾ ਆਪਾਂ ਨੂੰ ਉਦਾਂ। ਤੇ ਹਾਈਵੇ ਥੋੜਾ ਸਿੰਗਲ ਆ ਇਹ, ਬਸ ਹੁਣ ਆਪਣੇ ਥੋੜਾ ਹੀ ਆ, ਹੋਰ 10 ਕੁ ਮਿੰਟ ਜਾ ਕੇ ਤਾਂ ਆਪਾਂ 10-15 ਮਿੰਟ ਫੇਰ ਆਪਾਂ I-15 ਤੇ ਪੈ ਜਾਣਾ, ਹਨਾ, ਉਧਰ ਕੈਲਗਰੀ ਵਾਲੇ ਪਾਸੇ ਨੂੰ, ਲੈਥਬ੍ਰਿਜ ਨੂੰ। ਤੇ ਐ ਕਈ ਵਾਰੀ ਚੱਕਰ ਚੱਲ ਜਾਂਦਾ ਜਦੋਂ ਵਾਧਾ ਘਾਟਾ ਹੋ ਜਾਂਦਾ ਕਈ ਵਾਰੀ, ਹਨਾ, ਚਵਨਪ੍ਰਾਸ਼ ਵੱਧ ਖਾਧਾ ਜਾਂਦਾ ਕਈ ਵਾਰੀ। ਤੇ ਚਾਹ ਚੂਹ ਵੀ ਟਕਾ ਕੇ ਪੀਤੀ ਐ ਨਾ, ਵਧੀਆ ਬਣਾਈ ਸੀ ਚਾਹ ਨੇ, ਚਾਹ ਭਾਈ ਨੇ ਪੂਰੀ ਵੱਟ ਕੱਢੇ ਸੀ, ਪਰੌਂਠਾ ਪਰੌਂਠਾ ਵੀ ਵਧੀਆ ਸੀ, ਹਨਾ। ਤੇ ਥੋੜਾ ਜਿਹਾ ਚੱਕਰ ਚੱਲ ਗਿਆ ਤੇ ਚਲੋ ਕੋਈ ਨਹੀਂ, ਬਾਹਲਾ ਨਹੀਂ ਹੋਇਆ, 10 ਕੁ ਮਿੰਟ ਦਾ ਹੀ ਫਰਕ ਪੈਣਾ ਆਪਾਂ ਨੂੰ। ਤੇ ਲੋਡ ਵੀ ਹਲਕਾ ਹੀ ਆਪਣੇ ਕੋਲ ਨਾ, 5000 ਪਾਉਂਡ ਹੀ ਆ ਤੇ ਹਿੱਲਾ ਹੁੱਲਾ ਵੀ ਬਾਹਲਾ ਆਪਾਂ ਨੂੰ ਚੱਕਰ ਨਹੀਂ ਹੈਗਾ। ਬਸ ਜਾਂਦੇ ਆ, ਪੈਂਦੇ ਆ ਹਾਈਵੇ 15 ਤੇ ਜਾ ਕੇ ਫੇਰ ਕੈਲਗਰੀ ਨੂੰ ਹੋ ਜਾਵਾਂਗੇ ਸਿੱਧੇ, ਸ਼ੈਲ ਵੀ ਜਾ ਕੇ ਲਾਉਣੇ ਆ ਸਟਾਪ, ਪਾਉਣੇ ਆ ਤੇਲ ਤੂਲ, ਨਾਲੇ ਕਢਾਉਣੇ ਆ ਉੱਥੋਂ ਮੈਨੀਫੈਸਟ, ਨਾਲੇ ਕਸਟਮਰ ਨੂੰ ਵੀ ਕਾਲ ਕਰੀਏ ਵੀ ਕੀ ਹਿਸਾਬ ਕਿਤਾਬ ਆ, ਹਨਾ। ਵਿਊ ਚੈੱਕ ਕਰੋ ਮਿੱਤਰੋ, ਵਿਊ ਕਿੰਨੇ ਸੋਹਣੇ ਆ ਪਹਾੜਾਂ ਦੇ। ਹਾਈਵੇ ਆਪਾਂ 15 ਤੇ ਪੈ ਗਿਆ ਸੀ ਦੁਬਾਰਾ ਫੇਰ ਇੰਟਰਸਟੇਟ ਤੇ। ਤੇ ਬਾਅਦ ਦੱਬੀ ਜਾਂਦੇ ਆ ਤੇ ਬਾਰਡਰ ਮਿੱਤਰੋ ਰਹਿ ਗਿਆ ਆਪਣਾ 290 ਕਿਲੋਮੀਟਰ।
3 ਕੁ ਘੰਟੇ ਲੱਗਣੇ ਆ ਬਾਰਡਰ ਦੇ ਵਿੱਚ ਹੀ ਮੈਨੂੰ ਲੱਗਦਾ ਤੇਲ ਤੂਲ ਪਵਾ ਕੇ ਸ਼ਾਇਦ ਹੋਰ 2-4 ਮਿੰਟ ਵੱਧ ਲੱਗ ਜਾਣਗੇ। ਤੇਲ ਪਾਉਣੇ ਸ਼ੈੱਲ ਵੀ ਤੋਂ ਜਾ ਕੇ, ਨਾਲੇ ਮੈਨੀਫੈਸਟ ਕਢਾਉਣੇ, ਨਾਲੇ ਘੁੱਟ ਚਾਹ ਉੱਥੋਂ ਚੱਕ ਲੈਣੇ ਹੋਰ ਫਿਰ। ਤੇ ਦੱਬੀ ਜਾਂਦੇ ਆ, ਜਾਲੀਆਂ ਜੂਲੀਆਂ ਪਾਈਆਂ ਭਾਈਆਂ ਨੇ ਪੂਰੀਆਂ, ਹੈ ਕਹਿੰਦੇ ਪੱਥਰ ਪੁੱਥਰ ਨਾ ਹੋਣ ਥੱਲੇ। ਆਪਾਂ ਵਿਊ ਚੈੱਕ ਕਰੋ, ਵਿਊ ਮਿੱਤਰੋ। ਪਤਾ ਨਹੀਂ ਕੈਮਰੇ 'ਚ ਇੰਨੇ ਸੋਹਣੇ ਆਉਂਦੇ ਕਿ ਨਹੀਂ ਆਉਂਦੇ, ਪਰ ਉਦਾਂ ਅੱਖਾਂ ਨਾਲ ਦੇਖਣ ਨੂੰ ਤਾਂ ਬਹੁਤ ਸੋਹਣੇ ਲੱਗਦੇ ਆ ਨਾ। ਆ ਪਹਾੜ ਪਹੂੜ ਆ, ਕੁਦਰਤ ਦਾ ਦੇਖ ਲਓ ਕੀ ਹੈ ਨਾ ਰੰਗ ਬਣਾਏ ਹੋਏ ਆ ਪੂਰੇ, ਵਧੀਆ ਆ ਨਾ, ਗੱਲਬਾਤ ਬਣਦੀ ਆ। ਇੱਕ ਉੱਥੇ ਆਉਂਦੇ ਹੁੰਦੇ ਜਦੋਂ ਕੈਲੀਫੋਰਨੀਆ ਨੂੰ ਜਾਂਦੇ, ਪਤਾ ਨਹੀਂ ਮੈਨੂੰ ਹੁਣ ਚੇਤਾ ਭੁੱਲ ਗਿਆ, ਕਿਉਂਕਿ ਵਾਹਵਾ ਟਾਈਮ ਹੋ ਗਿਆ ਕੈਲੀਫੋਰਨੀਆ ਗਏ ਨੂੰ, ਬਹੁਤ ਸਾਲ ਹੋ ਗਿਆ। ਉਹ ਖਰੇ ਨਵਾਡਾ ਚ ਆਉਂਦੇ ਆ ਲਾਲ ਜਿਹੇ ਪਹਾੜ, ਖਰੇ ਆਪਣੇ ਆਉਂਦੇ ਆ ਆਪਣੇ ਐਰੀਜ਼ੋਨਾ ਚ ਸ਼ਾਇਦ ਹਨਾ, ਗੋਲ ਘੇੜ ਜਿਹੇ ਆਉਂਦੇ ਹੁੰਦੇ ਥੋੜੇ ਜਿਹਾ ਉਹ। ਤੇ ਉਹ ਵੀ ਬਹੁਤ ਸੋਹਣੇ ਵਿਊ, ਮੈਨੂੰ ਬੜਾ ਵਧੀਆ ਲੱਗਦਾ ਉਹ ਏਰੀਆ। ਤੇ ਜਦੋਂ ਮੈਂ ਉਦੋਂ ਡਰਾਈਵਰੀ ਸ਼ੁਰੂ ਕੀਤੀ ਸੀਗੀ ਉਦੋਂ 10-11 ਦੇ ਵਿੱਚ, ਉਦੋਂ ਮੈਂ ਉੱਥੋਂ ਇੱਕ ਮੇਰੀ ਸ਼ਿਫਟ ਹੀ ਹੁੰਦੀ ਸੀਗੀ ਮੋਸਟਲੀ ਹਨਾ, ਜਾਂ ਉੱਥੇ ਸ਼ਿਫਟ ਹੁੰਦੀ ਜਾਂ ਇੱਥੇ ਆਣ ਕੇ ਮੇਰੀ ਸ਼ਿਫਟ ਸਟਾਰਟ ਹੋ ਜਾਂਦੀ ਹੁੰਦੀ ਸੀਗੀ ਹਨਾ। ਤੇ ਕਿਉਂਕਿ ਉਦੋਂ ਨਵਾਂ ਸੀਗਾ ਮੈਂ, ਤੇ ਫਿਰ ਮੁੜ ਕੇ ਜਦੋਂ ਕੈਲਗਰੀ ਪਹੁੰਚ ਜਾਂਦੇ ਹੁੰਦੇ ਸੀ, ਕੈਲਗਰੀ ਤੋਂ ਫਿਰ ਉਹ ਬਾਈ ਜਿਹੜਾ ਜਿਹਦੇ ਨਾਲ ਮੈਂ ਟਰੱਕ ਚਲਾਉਂਦਾ ਸੀ, ਉਹ ਚਲਾਉਂਦਾ ਹੁੰਦਾ ਸੀ ਕੈਲਗਰੀ ਤੋਂ ਸਰੀ ਤੱਕ। ਉਹ ਸਾਡਾ ਟਰਾਈ ਐਂਗਲ ਪੱਕਾ ਹੀ ਹੁੰਦਾ ਸੀ, ਸਰੀ ਤੋਂ ਚੱਲਦੇ ਹੁੰਦੇ ਸੀ, ਸਰੀ ਤੋਂ ਕੈਲੀਫੋਰਨੀਆ ਮੱਛੀ ਲੈ ਕੇ ਜਾਣੀ CPX ਦੇ ਵਿੱਚ, ਤੇ ਮੱਛੀ ਲਾਹ ਕੇ ਤੇ ਉੱਥੋਂ ਪ੍ਰੋਡਿਊਸ ਚੱਕਣਾ ਆਪਣੇ ਸਬਜ਼ੀਆਂ ਭਾਜੀਆਂ ਜਾਂ ਫਰੂਟ ਫਰਾਟ ਹਨਾ ਕੈਲੀਫੋਰਨੀਆ ਤੋਂ, ਉਹ ਇਕੱਠੇ ਕੁੱਠੇ ਕਰਕੇ ਕੈਲਗਰੀ ਲਿਆਉਣੇ, ਕੈਲਗਰੀ ਤੋਂ ਫੇਰ ਸਰੀ ਆਪਣੇ 5 ਦਿਨਾਂ 'ਚ ਜਾਂ ਵੱਧ ਤੋਂ ਵੱਧ 6 ਦਿਨਾਂ 'ਚ, ਜੇ ਡੋਪਾਂ ਪਿੱਕਾਂ ਜ਼ਿਆਦਾ ਆ ਫਿਰ 6 ਦਿਨਾਂ 'ਚ, ਨਹੀਂ ਤਾਂ 5 ਦਿਨਾਂ 'ਚ ਗੇੜਾ ਸਾਡਾ ਵਧੀਆ ਲੱਗ ਜਾਂਦਾ ਹੁੰਦਾ ਸੀ ਪੂਰਾ। ਉਹ ਅਸੀਂ 8 ਕੁ ਮਹੀਨੇ ਕੰਮ ਕੀਤਾ ਪੂਰਾ ਵਧੀਆ, ਤੇ ਉਸ ਤੋਂ ਬਾਅਦ ਫੇਰ ਉਹ ਬਾਈ ਕਹਿੰਦਾ ਕੰਪਨੀ ਚੇਂਜ ਕਰਨੀ ਆ। ਮੁੜ ਕੇ ਅਸੀਂ ਉਹ ਚਲੇ ਗਏ, ਸਪੀਡੀ ਕੰਪਨੀ ਸੀਗੀ ਉੱਥੇ ਦੀ ਸਰੀ ਦੀ। ਉਹਨਾਂ ਕੋਲ ਮੇਲ ਦੇ ਲੋਡ ਸੀਗੇ ਕੈਨੇਡਾ ਪੋਸਟ ਦੇ, ਉਹ ਸਿੱਧੇ ਹੀ ਆਪਣੇ ਅਸੀਂ ਚੱਕਣੇ, ਰਿਚਮੰਡ ਤੋਂ ਲੋਡ ਚੱਕਣਾ, ਉਹ 48 ਫੁੱਟਾ ਟ੍ਰੇਲਰ ਹੁੰਦਾ ਹੈਗਾ, ਉਹ ਸਿੱਧਾ ਸੈਨ ਫਰਾਂਸਿਸਕੋ ਦੇ ਏਅਰਪੋਰਟ ਤੇ ਲਿਜਾ ਕੇ ਰਾਤ ਨੂੰ 2 ਵਜੇ ਪੱਕਾ ਹੀ ਲੋਡ ਲਾਹੁਣਾ ਹੁੰਦਾ ਸੀ ਉੱਥੇ। ਉਹ 2 ਵਜੇ ਉੱਥੇ ਡੌਕ ਤੇ ਲਾ ਲੈਣਾ ਤੇ ਉਹਨੇ ਉਸੇ ਟ੍ਰੇਲਰ ਚੋਂ ਹੀ ਸਮਾਨ ਕੱਢ ਲੈਣਾ ਤੇ ਉਸੇ 'ਚ ਹੀ ਲੱਦ ਦੇਣਾ, ਤੇ ਉਹ 2 ਘੰਟੇ ਲੈਂਦੇ ਹੁੰਦੇ ਸੀ ਪੂਰੇ ਉਹ ਆਪਣੇ ਲੋਡ ਲਾਹ ਕੇ ਲੱਦਣ ਦੇ ਹਨਾ। ਤੇ 2 ਵਜੇ ਡੌਕ ਤੇ ਲਾਉਣਾ ਪੂਰੇ ਐਗਜ਼ੈਕਟ ਟਾਈਮ ਤੇ, ਤੇ 4 ਵਜੇ ਐਗਜ਼ੈਕਟ ਟਾਈਮ ਤੇ ਗ੍ਰੀਨ ਲਾਈਟ ਕਰ ਦੇਣੀ, ਪੇਪਰ ਦੇ ਦੇਣੇ। ਤੇ ਪੂਰੇ 44 ਘੰਟਿਆਂ 'ਚ ਕੈਲੀਫੋਰਨੀਆ ਦਾ ਗੇੜਾ ਲਾ ਕੇ ਤੇ ਟੀਮ ਦੇ ਵਿੱਚ ਹਨਾ, ਤੇ ਵਾਪਸ ਬਾਰਡਰ ਤੇ ਆ ਜਾਂਦੇ ਹੁੰਦੇ ਸੀ। ਉਹ ਫਰੈਜ਼ਨੋ ਤੋਂ ਪੱਕਾ ਹੀ ਰਿਚਮੰਡ ਦਾ ਕੰਮ ਹੁੰਦਾ ਸੀ, ਰਿਚਮੰਡ ਤੋਂ ਫਰੈਜ਼ਨੋ, ਫਰੈਜ਼ਨੋ ਤੋਂ ਰਿਚਮੰਡ, ਪੱਕਾ ਹੀ ਐਂ back and forth, pin to pin ਕੰਮ ਹੁੰਦਾ ਸੀਗਾ। ਤੇ ਪੂਰਾ ਵਧੀਆ ਕੰਮ ਸੀਗਾ ਉਹ। ਤੇ ਉਦੋਂ ਵੀ ਚਲੋ ਵਧੀਆ ਦਿਨ ਸੀਗੇ ਉਦੋਂ। ਕਿਸੇ ਦਾ ਪੀਟਰਬਿਲਟ ਚਲਾਉਂਦੇ ਸੀ, ਅੱਜ ਬਾਬੇ ਦੀ ਮਿਹਰ ਨਾਲ ਆਪਾਂ ਆਪਣਾ ਚਲਾਉਂਦੇ ਆ ਹਨਾ, ਮਹਾਰਾਜ ਦਾ ਸ਼ੁਕਰ ਆ ਚਲੋ। ਤੇ ਵਧੀਆ ਤੁਰੇ ਫਿਰਦੇ ਆ ਆਪਦਾ ਹਨਾ। ਤੇ ਐਡਮਿੰਟਨ ਵਾਲੇ ਵੀ ਬਾਈ ਨੂੰ ਕੀਤਾ ਸੀਗਾ ਫੋਨ, ਮੈਂ ਕਿਹਾ ਟਰੱਕ ਛੱਡਣਾ ਬਾਈ, ਵੀ ਦੋ ਚਾਰ ਲਾਈਟਾਂ ਮੈਂ ਖਰਾਬ ਹੋਈਆਂ, ਹੋਰ ਕੰਮ ਕੁੰਮ ਕਰਨੇ ਆ। ਇੱਕ ਡਿਫਰੈਂਸ਼ੀਅਲ ਦੀ ਸੀਲ ਇਹਦੀ ਲੀਕ ਕਰਦੀ, ਉਹ ਸੀਲ ਪਵਾਉਣੀ ਆ। ਇੱਕ ਫਿਫਥ ਵੀਲ ਆ ਰੀਬਿਲਡ ਕਰਾਉਣਾ ਇਹਦਾ, ਤੇ ਤੇਲ ਚੇਂਜ ਕਰਾਉਣ ਵਾਲਾ ਟਰੱਕ ਦਾ ਆਪਣੇ ਦਾ, ਤੇ ਹੋਰ ਇਦਾਂ ਨਿੱਕੇ ਨਿੱਕੇ ਆ ਦੋ ਚਾਰ ਕੰਮ ਆ। ਤੇ ਉਹ ਬਾਈ ਕਹਿੰਦਾ ਵੀ ਆਹ ਵੀਕਐਂਡ ਮੈਂ ਸੈਚਰਡੇ ਦਾ ਯਾਰ ਬਿਜੀ ਆ, ਕਹਿੰਦਾ ਮੈਂ ਸੰਡੇ ਕੰਮ ਕਰ ਦੂੰ। ਮੈਂ ਸੰਡੇ ਯਾਰ ਕੰਮ ਹੋਣੇ ਹੀ ਨਹੀਂ ਸਾਰੇ ਹਨਾ, ਮੈਨੂੰ ਫੇਰ ਦੁਬਾਰਾ ਛੱਡਣਾ ਪੈਣਾ ਆ। ਮੈਨੂੰ ਆ ਵੀ ਜਦੋਂ ਛੱਡਾਂ ਤੇ ਵੀ ਸਾਰੇ ਕੰਮ ਨਿਬੜੇ ਹੀ ਜਾਣ ਹਨਾ। ਉਹ ਬਾਈ ਕਹਿੰਦਾ ਫਿਰ ਆਹ ਵੀਕਐਂਡ ਨਾ ਛੱਡ, ਵੀ ਤੂੰ ਅਗਲੇ ਵੀਕਐਂਡ ਛੱਡ ਦੀਂ, ਫਿਰ ਮੈਂ ਸੈਚਰਡੇ ਸੰਡੇ 2 ਦਿਨ ਲੱਗ ਕੇ ਨਾ ਤੇ ਫਿਰ ਸਾਰੇ ਕੰਮ ਹੀ ਨਿਬੇੜ ਦੂੰਗਾ। ਕਹਿੰਦਾ ਇੰਨੇ ਤੇਰੇ ਟਰੱਕ ਦੇ ਕਰਨ ਵਾਲੇ ਆ। ਤੇ ਮੈਂ ਚੱਲ ਇਦਾਂ ਕਰਦੀਂ, ਹੁਣ ਆਪਾਂ ਡਿਸਪੈਚ ਨੂੰ ਨੋਟੀਫਾਈ ਕਰ ਦਿੱਤਾ ਆ ਤੇ ਵੀ ਉੱਥੇ ਰੀਸੈਟ ਕਰਨਾ ਹਨਾ, ਆਹ ਵੀਕਐਂਡ ਛੱਡ ਕੇ ਉਦੋਂ ਅਗਲਾ, ਤੇ ਫਿਰ ਉੱਥੇ ਕੰਮ ਕੁੰਮ ਕਰਵਾ ਲਵਾਂਗੇ ਬਾਈ ਤੋਂ। ਤੇ ਉਹ ਬਾਈ ਵਧੀਆ ਯਾਰ ਕੰਮ ਕਰਦਾ, ਮੈਨੂੰ ਤਾਂ ਵਧੀਆ ਲੱਗਦਾ ਉਹਦਾ ਕੰਮ ਨਾ, ਪੈਸੇ ਪੂਸੇ ਵੀ ਜਾਇਜ਼ ਲੈਂਦਾ ਬਾਈ, ਤੇ ਕੰਮ ਦੀ ਕੁਆਲਿਟੀ ਵੀ ਉਹਦੀ ਵਧੀਆ ਹੁੰਦੀ ਆ ਹਨਾ। ਅਲਾਇੰਸ ਵਾਲਾ ਬਾਈ ਉੱਥੇ ਐਡਮਿੰਟਨ ਆ, ਜਿਹਨੇ ਆਪਣੀਆਂ ਬਲੂ ਲਾਈਟਾਂ ਲੂਟਾਂ ਲਾਈਆਂ ਸੀਗੀਆਂ, ਟਰੱਕ ਵੀ ਆਪਾਂ ਮੋਸਟਲੀ ਉੱਥੋਂ ਹੀ ਕਸਟਮ ਕਰਵਾਇਆ ਹਨਾ। ਤੇ ਥੋੜ੍ਹੀਆਂ ਜਿਹੀਆਂ ਮਾਵੀ ਤੋਂ ਲਵਾਈਆਂ ਸੀਗੀਆਂ ਜਿਹੜੀਆਂ ਸਾਈਡਾਂ ਵਾਲੀਆਂ ਸਿਰ ਦੇ ਉੱਤੇ ਲਾਈਟਾਂ, ਇਹ ਮਾਵੀ ਤੋਂ ਲਵਾਈਆਂ। ਜਿਹੜੀ ਸੈਂਟਰ 'ਚ ਪਲੇਟ ਲੱਗੀ ਆ ਕ੍ਰੋਮ ਦੀ ਲਾਈਟਾਂ ਲੱਗੀਆਂ, ਉਹ ਮਾਵੀ, ਉਹ ਦੂਜੇ ਤੋਂ ਲਵਾਈਆਂ ਜੀ ਆਪਣੇ ਅਲਾਇੰਸ ਵਾਲੇ ਤੋਂ, ਬਾਈ ਤੋਂ ਹਨਾ। ਜਿਹੜੀਆਂ ਬਾਹਰ ਜਿੰਨੀਆਂ ਬਲੂ ਲਾਈਟਾਂ ਲਾਈਆਂ, ਉਹ ਸਾਰੀਆਂ ਉਹਨੇ ਹੀ ਲਾਈਆਂ ਹੋਈਆਂ ਬਾਈ ਨੇ ਆਪਣੇ ਨੇ, ਅਲਾਇੰਸ ਵਾਲੇ ਨੇ। ਵਧੀਆ ਕੰਮ ਕਰਦਾ ਬਾਈ ਉਹ। ਉਹਦਾ ਵੀ ਮੈਂ ਨੰਬਰ ਨੂੰਬਰ ਆ, ਕੰਟੈਕਟ ਵਗੈਰਾ ਪਾਊਂਗਾ, ਜਿਹੜੇ ਬੰਦੇ ਐਡਮਿੰਟਨ ਰਹਿੰਦੇ ਆ ਜਾਂ ਜੇ ਕਿਸੇ ਨੇ ਕਰਾਉਣਾ ਕੰਮ ਕੁੰਮ ਹਨਾ, ਬੰਦਾ ਕਰਵਾ ਲੈਂਦਾ ਆ। ਤੇ ਵਧੀਆ ਬਾਈ, ਬਹੁਤ ਵਧੀਆ ਬੋਲੀ ਚਾਲੀ ਵੀ, ਜਦੋਂ ਮਰਜ਼ੀ ਬਾਈ ਨੂੰ ਫੋਨ ਲਾ ਲਈਦਾ, ਚੱਕ ਲੈਂਦਾ ਵਿਚਾਰਾ ਹਨਾ। ਜੇ ਕੋਈ ਲੋੜ ਪੈਂਦੀ ਆ ਰਾਹ ਖੜੇ ਕੋਈ ਗੱਲ ਪੁੱਛਣ ਦੀ ਵੀ ਕੋਈ ਆਹ ਕੰਮ ਕਿੱਦਾਂ ਕਰਨਾ, ਉਹ ਕਿੱਦਾਂ ਕੰਮ ਕਰਨਾ ਹਨਾ। ਤੇ ਜਿਹੜਾ ਮੇਰੇ ਤੋਂ ਹੁੰਦਾ ਮੈਂ ਆਪ ਕਰ ਲੈਂਦਾ ਹੁੰਦਾ, ਮੈਂ ਟਰਾਈ ਕਰ ਲੈਂਦਾ ਹੁੰਦਾ, ਤੇ ਜਿਹੜਾ ਨਹੀਂ ਹੁੰਦਾ ਫਿਰ ਉਹਨਾਂ ਤੋਂ ਕਰਵਾ ਲਈਦਾ ਹਨਾ। ਤੇ ਬਾਕੀ ਇਦਾਂ ਚਲੋ ਚੱਲੀ ਜਾਂਦਾ। ਤੇ ਤੁਹਾਡਾ ਵੀ thank you ਸਾਰਿਆਂ ਦਾ, ਤੁਸੀਂ ਵੀਡੀਓ ਦੇਖਦੇ ਆ ਭਰਾਵੋ ਜਿੱਦਾਂ ਦੀ ਵੀ ਬਣਦੀ ਆ ਹਨਾ। ਤੇ ਥੋੜਾ ਜਿਹਾ ਕਰਦੇ ਆ ਹੋਰ, ਇੱਕ ਮੇਰਾ ਇਰਾਦਾ ਵੀ GoPro ਲਿਆਉਣ ਦਾ, ਮੈਂ GoPro ਲਿਆ ਕੇ ਨਾ ਉਹ ਸਿਰ ਤੇ ਲਾ ਕੇ ਏਦਾਂ ਜਿੱਦਾਂ ਸਾਈਡਾਂ ਤੇ ਜਿਹੜੇ ਵਿਊ ਮਿਸ ਹੋ ਜਾਂਦੇ ਵੀ ਉਹਨਾਂ ਦੀ ਵੀਡੀਓ ਵੂਡੀਓ ਵੀ ਬਣਾਇਆ ਕਰਾਂ ਹਨਾ। ਤੇ ਜਾਂ ਲੋਡ ਲਾਹੁੰਦੇ ਆ ਚੱਕਦੇ ਦੀ, ਕਈ ਕਸਟਮਰ ਲਾਈਕ ਨਹੀਂ ਕਰਦੇ ਨਾ, ਕੈਮਰਾ ਟਰਾਈਪੋਡ ਤੇ ਲਾਉਣ ਨਹੀਂ ਦਿੰਦੇ ਉਹ। ਤੇ ਉਹ ਚੀਜ਼ ਆ ਵੀ ਸਿਰ ਤੇ ਕੈਮਰਾ ਲਾਇਆ ਹੋਵੇ, ਚੱਲ ਬਈ ਵਿਊ ਆ ਵਧੀਆ ਹੁੰਦਾ ਨਾ, ਵੀ ਜਦੋਂ ਲੋਡ ਲਾਹੁੰਦੇ ਆ, ਚੱਕਦੇ ਆ ਜਾਂ ਟਾਰਪਾਂ ਇਕੱਠੀਆਂ ਕਰਦੇ ਜਾਂ ਟਾਰਪਾਂ ਪਾਉਂਦੇ ਆ ਹਨਾ, ਉਹ ਉਹਨਾਂ ਚੀਜ਼ਾਂ ਦੀ। ਤੇ ਡਰੋਨ ਦਾ ਹਲੇ ਥੋੜਾ ਜਿਹਾ ਹੁਣ ਅਟਕ ਕੇ ਲਿਆਵਾਂਗੇ। ਉਹ ਮੈਨੂੰ ਹਲੇ ਯਾਰ ਉਹ ਈਮੇਲ ਜਿਹੀ ਲੱਭੀ ਨਹੀਂ, ਜਿਹੜਾ ਉਹ ਆਪਣੇ ਕਲੇਮ ਜਿਹਾ ਕਰਨਾ, ਇੰਸ਼ੋਰੈਂਸ ਜਿਹੀ ਲਈ ਸੀ ਉਹਦੀ, ਉਹ ਲੱਭਦਾ, ਉਹ ਵੀ ਦੇ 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 ਦੇ, ਉਹ ਨਹੀਂ ਭੇਜਦਾ ਡਰੋਨ ਜਿਹਾ ਆਪਾਂ ਨੂੰ। ਚਲੋ ਮਿੱਤਰੋ, ਲਾਉਣਾ ਗਾਂਹ ਜਾ ਕੇ ਵੀਡੀਓ, ਤੁਰੇ ਚੱਲਦੇ ਆ। ਆ ਵੀ ਚੱਕਰ ਚਲਾ ਲਿਆ ਅੱਜ। ਉਹ ਚੱਕਰ ਪਤਾ ਕਿੱਦਾਂ ਚੱਲਿਆ? ਮੈਂ ਯਾਰ ਦੇਖਿਆ ਹੀ ਨਹੀਂ ਜਾਂ ਹੁਣ ਆ ਤੁਸੀਂ ਦੇਖਦੇ ਨਾ ਇੱਥੋਂ, ਮੇਰਾ ਇੱਥੇ ਹੀ ਨਿਗਾਹ ਹੁੰਦੀ ਹੈ ਨਾ, ਇੱਥੋਂ ਪਤਾ ਨਹੀਂ ਲੱਗਾ ਤੇ ਉਹ ਲਾਈਟ ਯਾਰ ਵਾਹਵਾ 150 ਕਿਲੋਮੀਟਰ ਪਿੱਛੇ ਲਾਈਟ ਆ ਗਈ ਤੇਲ ਦੀ। ਤੇ ਇਹਦਾ ਪਤਾ ਨਹੀਂ ਹੁਣ ਕਿਵੇਂ ਪਹੁੰਚਾ, ਮਹਾਰਾਜ ਨੇ ਪਹੁੰਚਾਇਆ ਕਿਸੇ ਤਰ੍ਹਾਂ, ਬਾਬੇ ਦੀ ਮਿਹਰ ਹੀ ਹੋਈ ਆ।
ਪੰਗੇ, ਓਹੋ, ਪੰਗੇ ਵੱਡੇ ਵੱਡੇ ਹੀ ਲੈਂਦਾ ਮੈਂ ਯਾਰ। ਤੁਸੀਂ ਵੀ ਕਹਿੰਦੇ ਨੇ ਕਿੱਦਾਂ ਦਾ ਬੰਦਾ ਯਾਰ। ਉਹ ਪਹਿਲੋਂ ਰੋਡ ਗਲਤ ਪਾ ਲਿਆ, ਚਲੋ ਉਦੋਂ ਹਾਈਵੇ ਆਪਾਂ ਦੇ ਹੁਣ ਤੇਲ ਦਾ ਚੱਕਰ ਚੱਲ ਰਿਹਾ। ਚਲੋ ਇਹਨੂੰ ਕਰੀਏ ਬੰਦ ਤੇ ਪਵਾਈਏ ਤੇਲ ਹੁਣ, ਹਨਾ।
ਭਾਈ ਪ੍ਰਸ਼ਾਦਾ ਮਿੱਤਰੋ ਛਕ ਲਈਏ, ਰੋਟੀਆਂ ਯਾਰ ਬਹੁਤ ਪਈਆਂ ਹਲੇ ਓਏ, ਕਾਫੀ ਪਈਆਂ ਹੁਣ। ਚਲ ਕੋਈ ਨਹੀਂ, ਜਾ ਕੇ ਚਿੜੀਆਂ ਚੁੜੀਆਂ ਪਾ ਦੇਵਾਂਗੇ ਘਰੇ, ਹਨਾ। ਸਵੇਰੇ ਫੇਰ ਤਾਜ਼ਾ ਚੱਕ ਲਵਾਂਗੇ ਘਰੋਂ। ਘਰੇ ਹੀ ਜਾ ਵੜਨਾ ਅੱਜ ਆਪਾਂ। ਸੁਬਹ ਮਾਰਾਂਗੇ ਗੇਅਰ ਉੱਥੋਂ ਘਰੋਂ ਤੇ 1.5 ਕੁ ਘੰਟਾ ਲੱਗਣਾ ਆਪਾਂ ਨੂੰ ਕੱਲ੍ਹ ਨੂੰ ਰੈੱਡ ਡੀਅਰ ਦਾ। ਪੁੱਛਦੇ ਆਂ ਡਿਸਪੈਚ ਨੇ ਅੱਜ ਕੋ ਦੱਸਤਾ ਦਾ ਕੱਲ੍ਹ ਦਾ, ਨਹੀਂ ਤਾਂ ਫਿਰ ਸਵੇਰੇ ਘੰਟੀ ਮਾਰ ਲਵਾਂਗੇ। ਹਵਾ ਯਾਰ ਵਿੱਚ ਦੀ ਲੰਘਦੀ ਆ ਬਾਹਰ, ਬਹੁਤ ਠੰਡ ਆ। ਕੌਫੀ ਵੀ ਚੱਕ ਲੈਂਦੀ ਆ ਉਹ ਖੋਖੇ ਵਾਲੀ ਬੀਬੀ ਤੋਂ।
ਵੈਦਰ ਮਗਰ ਤਾਂ ਸਹੀ ਸੀਗਾ, ਇੱਥੇ ਲੈਥਬ੍ਰਿਜ ਲੰਘ ਕੇ ਖਰਾਬ ਜਿਹਾ ਹੋ ਗਿਆ ਥੋੜ੍ਹਾ ਜਿਹਾ। ਆਪਣੇ ਸਨੋ ਸਨੂ ਪਈ ਜਾਂਦੀ ਹੈ ਨਾਲ ਨਾਲ, ਹਨਾ, ਮਾੜੀ ਮਾੜੀ। ਤੇ ਰੋਡ ਰੂਡ ਵੀ ਥੋੜ੍ਹੇ ਜਿਹਾ ਸਲਿੱਪਰੀ ਆ ਤੇ ਹਿਸਾਬ ਜਿਹਾ ਨਾਲ ਹੀ ਚਲੋ ਦੱਬੀ ਜਾਂਦੇ ਆ, ਹਨਾ। ਤੇ ਕੈਲਗਰੀ ਵੀ ਪਈ ਜਾਂਦੀ, ਉੱਥੇ ਵੀ ਮੈਂ ਦੇਖਦਾ ਸੀਗਾ ਵੈਦਰ ਜਿਹਾ, ਤੇ ਬਾਕੀ ਘਰੇ ਵੀ ਹੋਈ ਸੀ ਗੱਲ ਕਰਦੇ, ਕਹਿੰਦੇ ਪਈ ਜਾਂਦੀ ਆ ਸਨੋ ਜੀ, ਸਲਿੱਪਰੀ ਆ। ਹੁਣ ਮੈਨੂੰ ਲੱਗਦਾ 3 ਦਿਨ ਹੀ ਇਹ ਸਟਾਰਮ ਜਿਹਾ ਚੱਲਣਾ, ਇਦਾਂ ਹੀ ਦੂਜਾ ਲਗਾਤਾਰ ਹੀ ਚੱਲੀ ਜਾਣਾ ਆ। ਸੈਚਰਡੇ ਸੁਚਰਡੇ ਤੱਕ ਦੱਸੀ ਆ, ਹਨਾ। ਤੇ ਬਾਕੀ ਦੇਖੋ ਗਾਂਹ ਕੀ ਬਣਦਾ ਆ। ਤੇ ਦੱਸੀ ਤਾਂ ਕਾਫੀ ਹੋਈ ਆ, ਹਨਾ, ਵੀ 90% ਕਹਿੰਦੇ ਪੈਣੀ ਪੈਣੀ ਆ ਤੇ 25 ਤੋਂ 30 ਸੈਂਟੀਮੀਟਰ ਪੈਣੀ ਆ। ਤਾਂ ਬਾਕੀ ਕੋਈ ਨਹੀਂ, ਵੀਡੀਓ ਕਲਿੱਪ ਗਾਂਹ ਐਡ ਵੀ ਕਰ ਦੂੰਗਾ ਸੈਚਰਡੇ ਸੁਚਰਡੇ ਦਾ, ਤੇ ਜੇ ਹੋਈ ਤਾਂ, ਤੇ ਨਹੀਂ ਤਾਂ ਗਾਂਹ ਵਾਲੇ ਵਲੌਗ 'ਚ, ਹਨਾ, ਐਡ ਕਰ ਦੂੰਗਾ। ਦਿਖਾਊਂਗਾ ਕਿੰਨੀ ਸਨੋ ਪੈਂਦੀ ਆ। ਤੇ ਆਪਣੇ ਕਈ ਵਾਰੀ ਤਾਂ ਜਾਂ ਬੈਕ ਯਾਰਡ 'ਚ ਬਹੁਤ ਜ਼ਿਆਦਾ ਉੱਥੇ ਟਾਇਰ ਟੂਰ ਜਿਹਾ ਕਵਰ ਹੋ ਜਾਂਦੇ ਆ, ਹਨਾ, ਫੈਂਸ ਫੂੰਸ ਜੀ ਕਾਫੀ ਪੈ ਜਾਂਦੀ ਆ। ਬਸ ਜਾਂਦੇ ਆ ਮਤਲਬ ਕੈਲਗਰੀ।
ਟ੍ਰੈਫਿਕ ਲੱਗ ਗਈ ਮਿੱਤਰੋ, ਟ੍ਰੈਫਿਕ ਕੈਲਗਰੀ 40-50, 40-50 ਤੇ ਹੋਇਆ ਪਿਆ ਕੰਮ। ਸਨੋ ਜੀ ਮਾੜੀ ਮਾੜੀ ਪਈ ਜਾਂਦੀ ਆ ਤੇ ਟ੍ਰੈਫਿਕ ਬਹੁਤ ਹੌਲੀ ਹੋਇਆ ਸਾਰੇ ਹੀ, ਹਨਾ। ਉਧਰ ਡੀਅਰ ਫੁੱਟ ਵੀ ਬਲੌਕ ਹੀ ਸੀਗਾ, ਆ ਵੀ ਇੱਧਰ ਵੀ ਐਂ ਹੀ ਆ ਬਸ। ਟਿਚਕ ਟਿਚਕ ਠਾ ਹੀ ਆ ਤੇ ਹੌਲੀ ਹੌਲੀ ਜਾਈ ਜਾਂਦੇ ਆ ਬੰਦੇ। ਯਾਰਡ ਰਹਿ ਗਈ ਥੋੜ੍ਹੀ ਆਪਣੀ ਬਸ, ਅਗਲਾ ਗੇੜ ਆਪਣਾ ਹੀ ਆ ਯਾਰਡ ਦਾ ਹੀ। ਯਾਰਡ 'ਚ ਜਾ ਕੇ ਲਾਉਣੇ ਆ ਟਰੱਕ ਤੇ ਫਿਰ ਚੱਲਦੇ ਆ ਘਰੇ। ਆਹ ਤੇ ਸਨੋ ਪਈ ਜਾਂਦੀ ਆ, ਚਲੋ ਹਨਾ, ਦੀਦੀ ਇਹ ਵਿੱਚ ਤੇਜ਼ ਜੀ ਹਨਾ। ਕੀ ਹਾਲ ਆ ਮਿੱਤਰੋ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਠੀਕ ਠਾਕ ਹੋ ਸਾਰੇ? ਠੀਕ ਠਾਕ ਹੀ ਚਾਹੀਦੇ। ਘਰਦਿਆਂ ਨੂੰ ਬਾਹਰ ਕੱਢ ਕੇ ਆਇਆ ਯਾਰਡ ਚੋਂ। ਠੰਡ -17 ਹੈ ਜੀ ਅੱਜ। ਟ੍ਰੇਲਰ ਦੀਆਂ ਵੀ ਲਾਈਟਾਂ ਲੂਟਾਂ ਭਰੀਆਂ ਪਈਆਂ। ਕੱਲ੍ਹ ਫੋਨ ਵੀ ਟਰੱਕ ਦੇ ਵਿੱਚ ਹੀ ਛੱਡ ਗਿਆ ਮੈਂ, ਵਿੱਚ ਹੀ ਰਹਿ ਗਿਆ, ਚੇਤਾ ਭੁੱਲ ਗਿਆ। ਆਹ ਬਾਈ ਯਾਰ ਟ੍ਰੇਲਰ ਲਾ ਗਿਆ ਇੱਥੇ ਆਪਣੀ ਪਾਰਕ 'ਚ। ਰਾਤੀ ਹੁਣ ਇਹਨੂੰ ਕੀਤਾ ਫੋਨ, ਮੈਂ ਕਿਹਾ ਨੈਕਸਟ ਟਾਈਮ ਨਾ ਲਾਈਂ ਬਾਈ, ਕਿਉਂਕਿ ਮੁੜ ਕੇ ਫਿਰ ਇੱਧਰੋਂ ਯਾਰ ਬਹੁਤ ਡਰ ਰਹਿੰਦਾ ਹਨਾ। ਤੇ ਟਰੱਕ ਦੀ ਮਾਰੀ ਹੋਈ ਹੈ ਸੈਲਫ, ਹੋਈ ਜਾਂਦਾ ਗਰਮ, ਲਾਈਟਾਂ ਲੂਟਾਂ ਕਰਦੇ ਆ ਸਾਫ਼, ਚੱਲਦੇ ਆ ਫਿਰ। ਲਓ ਜੀ, ਲਾਈਟਾਂ ਕਰਤੀਆਂ ਸਾਫ਼।
ਸੈੱਟ ਆ ਕਹਾਣੀ ਹੁਣ। ਸਨੋ ਨਾਲ ਵਿੰਡਸ਼ੀਲਡ ਭਰੀ ਪਈ ਆ ਹਲੇ। ਮੈਂ ਹੀਟ ਜੀ ਔਨ ਕੀਤੀ ਆ ਤੇ ਮੈਂ ਕਿਹਾ ਚੱਲ ਹੋ ਜੂ ਮੈਲਟ ਮੁਲਟ। ਆ ਬਾਈ ਲਾ ਗਿਆ ਸੀ ਟਰੱਕ। ਲਗਾਈਏ ਲੰਚ ਲੁੰਚ। ਲਓ ਜੀ ਵੀਰੋ, ਆ ਗਏ ਆਪਾਂ ਇਹਨਾਂ ਦੇ। ਉਹ ਖੜਾ ਫੋਰਕਲਿਫਟ ਵਾਲਾ ਤੇ ਸਨੋ ਬਹੁਤ ਪਈ ਜਾਂਦੀ ਰਾਹ 'ਚ, ਬਹੁਤ ਟਰੱਕ ਟਰੁੱਕ ਡਿੱਗੇ ਸੀਗੇ, ਗੱਡੀਆਂ ਬਹੁਤ ਡਿੱਗੀਆਂ ਸੀ, ਬਾਹਲਾ ਵੈਦਰ ਬੈਡ ਆ। ਸਟਾਰਮ ਜਿਹਾ ਚੱਲੀ ਜਾਂਦਾ। ਇੱਥੇ ਬ੍ਰਿਜ ਬਰੁੱਜ ਬਣਾਉਂਦੇ ਆ ਇਹ ਆਪਣੇ, ਉਹ ਤੇ ਪਏ ਏਦਾਂ ਲਿਆ ਕੇ ਰੱਖ ਦਿੰਦੇ ਇਹ ਬ੍ਰਿਜਾਂ ਤੇ। ਆ ਕ੍ਰੇਨ ਨਾਲ ਚੱਕ ਚੱਕ, ਓਵਰਹੈੱਡ ਕ੍ਰੇਨ ਨਾਲ ਮੂਵ ਕਰਦੇ ਆ। ਚਲੋ ਭਰਾਵਾ, ਹੁਣ ਗੱਲੀਂ ਲੱਗ।
ਟ੍ਰੇਲਰ ਫੇਰ ਸਨੋ ਨਾਲ ਭਰ ਗਈ, ਹੁਣ ਫੇਰ ਸਾਫ਼ ਕਰਕੇ ਹਟੇ ਆ, ਲਾਈਟਾਂ ਲੂਟਾਂ ਭਰੀਆਂ ਪਈਆਂ ਸੀ। ਲਾਈ ਜਾਂਦਾ ਬਾਈ ਲੋਡ, ਉਹ ਲਈ ਜਾਂਦਾ। ਆਹ ਮਗਰਲਾ ਟ੍ਰੇਲਰ ਲਹਿ ਗਿਆ ਆਪਣਾ ਆਲਮੋਸਟ, ਇੱਕ ਹੀ ਰਹਿ ਗਈ ਲੈਫਟ। ਤੇ ਫਰੰਟ ਵਾਲਾ ਵੀ ਲੈ ਚੱਲਿਆ। ਲਾ ਲੈਣਾ ਝੱਟੇ ਮਿੰਟੋ ਮਿੰਟ ਹੀ ਲਾਈ ਜਾਂਦਾ। ਡਿਸਪੈਚ ਨੂੰ ਵੀ ਕਰਤਾ ਮੈਸੇਜ ਆਪਾਂ।
ਖਾਲੀ ਟ੍ਰੇਲਰ ਤੇ ਯਾਰ ਡਰ ਬੜਾ ਲੱਗਦਾ ਹਨਾ। ਤੇ ਹੁਣ ਇੱਥੇ ਸਪੋਟ ਹੀ ਸੱਟਿਆ, ਕਿਤੇ ਕਿਤੇ ਬਿਲਕੁਲ ਨਹੀਂ ਸੱਟਿਆ ਨਾ, ਸਲਿੱਪਰੀ ਆ। ਉਹ ਰੋਡ ਵੀ ਉੱਚਾ ਨੀਵਾਂ ਹੁੰਦਾ ਨਾ, ਟਾਇਰ ਮਾੜਾ ਮੋਟਾ ਆਪਣੇ ਵਿੰਗਾ ਟੇਢਾ ਹੁੰਦਾ ਹਨਾ ਟਰੱਕ ਟਰੁੱਕ ਤੇ, ਐਂ ਲੱਗਦਾ ਵੀ ਜਿੱਦਾਂ ਟਰੈਕਸ਼ਨ ਲੂਜ਼ ਕਰਦਾ ਹੁੰਦਾ ਜਾਂ ਸਲਿੱਪ ਕਰਦਾ ਹੁੰਦਾ ਹਨਾ। ਤੇ ਖਾਲੀ ਨਾਲ ਥੋੜ੍ਹਾ ਵਾਹਵਾ ਧਿਆਨ ਨਾਲ ਚਲਾਉਣਾ ਪੈਂਦਾ। ਤੇ ਚੱਕਦੇ ਆ ਲੋਡ ਜਾ ਕੇ ਬਸ ਆਪਾਂ ਦੂਜਾ ਉਹਨਾਂ ਨੂੰ ਚੱਕਣਾ ਵੇਅਰਹਾਊਸਰ ਤੋਂ, ਐਡਸਨ ਤੋਂ। ਉੱਥੋਂ ਚੱਕ ਕੇ ਪਲਾਈਵੁੱਡ ਤੇ ਮਿਰਕਾ ਲਾਹੁਣੀ ਆ। ਤੇ ਮੈਨੂੰ ਲੱਗਦਾ ਨਹੀਂ ਕੱਲ੍ਹ ਨੂੰ ਤਾਂ ਆਪਣੀ ਗੱਲ ਬਣਨੀ ਨਹੀਂ ਹੈ ਨਾ। ਮੈਂ ਚੱਕ ਕੇ ਬਸ ਘਰੇ ਹੀ ਜਾ ਵੜਦਾ ਤੇ ਫਿਰ ਕਰਦੇ ਆ 2-2.5 ਦਿਨ ਆਫ ਘਰੇ ਆਪਣੇ, ਫਰਾਈਡੇ, ਸੈਚਰਡੇ ਤੇ ਸੰਡੇ ਦੁਪਹਿਰ ਦੁਪਹਿਰ ਨੂੰ ਮਾਰੂੰਗਾ ਗੇੜ।
ਬਾਬੇ, ਉਹ ਪੰਜ ਸੁਪਰਵੀਆਂ ਮੂਹਰੇ ਲੱਗੀਆਂ ਹੋਈਆਂ ਲਾਈਨ ਦੇ ਵਿੱਚ। ਚਾਰ ਮੂਹਰੇ ਆ, ਨਹੀਂ ਯਾਰ, ਤਿੰਨ ਤੇ ਦੋ ਪੰਜ। ਆਹੋ, ਪੰਜ ਮੂਹਰੇ ਤੇ ਛੇਵੀਂ ਗੱਡੀ ਆਪਣੀ ਆ। ਉਹ ਤੱਕ ਲਾਈਨ ਲੱਗੀ ਪਈ ਆ। ਬਾਕੀ ਚੈੱਕ ਇਨ ਕਰਾਤਾ ਤੇ ਕਹਿੰਦੇ ਕਰਦੇ ਆ ਕਾਲ, ਤੇ ਆਪਾਂ ਮੈਂ ਕਿਹਾ ਚਲੋ ਪ੍ਰਸ਼ਾਦਾ ਛਕ ਲੈਂਦੇ ਜਦ ਤਾਈਂ, ਰੋਟੀ ਰੂਟੀ ਰੱਖਦੇ ਆ, ਗਰਮ ਸਬਜ਼ੀ।
ਲਓ ਜੀ ਮਿੱਤਰੋ, ਆਪਣੀ ਓਰੀਐਂਟੇਸ਼ਨ ਹੋ ਗਈ ਆ ਵੇਅਰਹਾਊਸਰ ਮਿੱਲ 'ਚ। ਵੇਟ ਕਰਦੇ ਆ ਇੱਥੇ ਬੈਠੇ ਤੇ ਜਦੋਂ ਡਨ ਹੋ ਗਿਆ ਫਿਰ, ਜਦੋਂ ਲੋਡਿੰਗ ਡਨ ਹੋ ਗਈ ਤੇ ਦੱਸ ਦੇਣਗੇ, ਉਹ ਰੇਡੀਓ ਤੇ ਕਾਲ ਕਰ ਦੇਣੀ ਉਹਨੇ। ਤੇ ਜਾ ਕੇ ਤੇ ਵੇਟ ਵੂਟ ਕਰਾਂਗੇ ਚੈੱਕ, ਬਾਹਰ ਜਾ ਕੇ ਬੈਲਟਾਂ, ਦੂਜੇ ਪਾਸੇ tarp. Going to USA, America.
Overhead crane ਜੀ ਨਾਲ ਆਪਾਂ ਟਾਰਪਾਂ ਚੱਕ ਕੇ ਪਾਉਣੀਆਂ, ਥੱਲੇ ਕਰਦਾ ਕੁੰਡੀਆਂ ਜਿਹੀਆਂ, ਕੁੰਡੀਆਂ ਨਾਲ ਟੰਗ ਦੇਣੀਆਂ ਤੇ ਉੱਪਰ ਦੀ ਲੰਘਾ ਦੇਣੀ।
ਚਾਹ ਚੱਕ ਕੇ ਲੈ ਆਂਦੀ ਉਹ ਟਿਮ ਹੋਰਟਨ ਤੋਂ, ਜਿਹੜਾ ਨਵਾਂ ਖੁੱਲ੍ਹਾ ਇੱਥੇ ਆਪਣੇ ਐਡਮਿੰਟਨ ਤੋਂ ਪਹਿਲਾਂ।
ਇਹ ਮੈਨੂੰ ਲੱਗਦਾ ਪੌਣਾ ਕੁ ਘੰਟਾ ਪਹਿਲਾਂ ਆਉਂਦਾ ਐਡਮਿੰਟਨ ਤੋਂ। ਆਹ ਲੋਡ ਆਪਣਾ 24 ਫੁੱਟ ਮੂਹਰੇ ਬਣਾਤਾ ਤੇ 16 ਫੁੱਟ ਮਗਰ ਆ। ਆ ਲਾਈਟ ਦੇ ਲੋ ਅੱਜ ਵਧੀਆ ਚੱਲੀ ਜਾਂਦੀ ਆ ਹਨਾ। ਕਈ ਵਾਰੀ ਇਹਨੂੰ ਪਤਾ ਨਹੀਂ ਕੀ ਪੈਂਦਾ, ਕਈ ਵਾਰੀ ਹਿੱਲ ਜਾਂਦੀ ਆ, ਕਈ ਵਾਰੀ ਵਧੀਆ ਚੱਲੀ ਜਾਂਦੀ ਰਹਿੰਦੀ ਆ ਹਨਾ। ਚਲੋ ਚੱਲੀ ਜਾਵੇ ਤਾਂ ਵਧੀਆ ਗੱਲ ਹੀ ਆ ਹਨਾ। ਆਹ ਲੋਡ ਆਪਣਾ ਚੁੱਭਰੋ ਮਗਰਲਾ ਚੌਰਸ ਆ, ਮੰਦਰ ਜਿਹਾ ਬਣਾਤਾ ਮੂਹਰੇ, 24 ਫੁੱਟ ਤੇ 16 ਫੁੱਟ। ਉਹ ਚਲੀਏ ਪਾਈਏ ਗੇਅਰ, ਹੱਥ ਠਰੀ ਜਾਂਦੇ ਆ। ਲੇਟ ਆ ਗੱਡੀ, ਲੇਟ। ਉਹ ਬੰਦੇ ਦੇ ਖੁੱਲ ਜਾ, ਖੁੱਲ ਜਾ। ਚਲੋ ਜੀ, ਚਾਰ ਰੱਖੀ ਇੱਥੇ ਆਪਾਂ।